ਤੇ ਬਹੁਤ ਲੜ ਕੇ ਇਹ ਤਾਂ ਲਿਟੀਗੇਸ਼ਨ ਚਲੇ ਗਿਆ ਸੀ ਟਿਊਬਵੈੱਲ, 3 ਸਾਲ ਹੋ ਗਏ ਬਣੇ ਨੂੰ, ਤੇ ਇਹ ਹਾਈ ਕੋਰਟ ਤੋਂ ਆਪਣੇ ਪੈਸੇ ਖਰਚ ਕੇ ਉਹ ਆਰਡਰ ਲੈ ਕੇ ਆਇਆ। ਕੰਮ ਇਹ ਕਾਰਪੋਰੇਸ਼ਨ ਦਾ ਹੁੰਦਾ ਤੇ ਪਤਾ ਨਹੀਂ ਮੈਨੂੰ ਸਮਝ ਨਹੀਂ ਆ ਰਹੀ ਕਿ ਹੋ ਕਿਉਂ ਨਹੀਂ ਗਏ। ਕਾਂਗਰਸ ਦਾ ਰਾਜ ਹੁੰਦਾ, ਮੈਂ ਕਹਿਣਾ ਹੀ ਕਰ ਦੋ ਤੇ ਚਾਲੂ ਹੋ ਜਾਣਾ ਸੀ, ਹੋ ਜਾਣਾ। ਕਾਂਗਰਸ ਜਦ ਦਾ ਮੁਲਕ ਆਜ਼ਾਦ ਹੋਇਆ, ਆਜ਼ਾਦੀ ਤੋਂ ਪਹਿਲਾਂ ਵੀ ਲੋਕਾਂ ਦੀ ਲੜਾਈ ਲੜਦੇ ਆਏ ਹਾਂਜੀ, ਤਾਂ ਆਜ਼ਾਦ ਇਹ ਮੁਲਕ ਹੋਇਆ। ਤੇ ਜਦ ਤੋਂ ਆਜ਼ਾਦ ਹੋਇਆ ਉਤੋਂ ਸਾਡੇ ਕਾਂਗਰਸਮੈਨ ਜ਼ਮੀਨ ਤੇ ਜੁੜੇ ਨੇ। ਸੁਖਬੀਰ ਸਿੰਘ ਬਾਦਲ ਔਰ ਬਾਕੀ ਦੇ ਲੋਕਾਂ ਦੇ ਉੱਤੇ ਅੱਜ ਤਾਈਂ ਮਾਫੀ ਨਹੀਂ ਮਿਲ ਰਹੀ। ਗੱਲ ਖਾਲੀ akal takhat sahib ਦੇ ਜਥੇਦਾਰ ਦੀ ਨਹੀਂ, ਸੰਗਤਾਂ ਵੀ ਮਾਫ ਨਹੀਂ ਕਰ ਰਹੀ। ਤੇ ਆਮ ਆਦਮੀ ਪਾਰਟੀ ਇਹਦੋਂ ਵੀ ਭੁਗਤੇਗੀ, ਰੌਲਾ ਕੋਈ ਨਹੀਂ ਹੈ। ਨਾਲੇ ਗੁਰੂ ਨਾਲ ਇਹ ਕੁਛ ਕਰਕੇ ਕੌਣ ਕਿੱਥੇ ਜਾ ਸਕਦਾ। ਸਾਡਾ ਗੁਰੂ ਦਿਆਲੂ ਵੀ ਬਹੁਤ ਹੈ ਤੇ ਡਾਢਾ ਵੀ ਬਹੁਤ ਹੈ। ਹੁਕਮ akal takhat sahib ਦਾ ਹੋਣਾ ਮੰਨਣਾ ਸਾਰਿਆਂ ਨੇ ਆ। ਬਾਈ ਸੁਖਬੀਰ ਬਾਦਲ ਵੱਲੋਂ ਜੇ ਕਿਸੇ ਨੂੰ ਵੀ akal takhat sahib ਤਲਬ ਕਰਦੇ ਆ ਤੇ ਉਹਦਾ ਤਾਂ ਫਿਰ ਸਿਰ ਨੀਵਾਂ ਹੀ ਆ, ਜੋ ਹੁਕਮ ਹੋ ਗਿਆ ਉਹਦੀ ਪਾਲਣਾ ਹੋਊਗੀ।
ਕਪੂਰਥਲਾ ਦੇ ਵਿਧਾਇਕ rana gurjit singh ਵੱਲੋਂ ਅੱਜ ਸ਼ਹਿਰ ਦੇ ਵਾਰਡ ਨੰਬਰ 21 ਜੱਗੂ ਸ਼ਾਹ ਡੇਰਾ ਵਿਖੇ ਇੱਕ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਹੈ। ਤਾਂ ਕਿਉਂਕਿ ਲੋਕਾਂ ਨੂੰ ਇੱਥੇ ਪਾਣੀ ਨੂੰ ਲੈ ਕੇ ਕਾਫੀ ਸਮੱਸਿਆ ਸੀ ਤੇ ਹੁਣ ਲੋਕਾਂ ਦਾ ਕਹਿਣਾ ਕਿ ਉਹਨਾਂ ਦੀ ਸਮੱਸਿਆ ਦੂਰ ਹੋ ਗਈ ਹੈ। ਵਿਧਾਇਕ rana gurjit singh ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈਗਾ।
ਇਹ ਗੁੱਡ ਮੈਟਰ।
ਰਾਣਾ ਜੀ, ਅੱਜ ਉਦਘਾਟਨ ਹੋਇਆ ਔਰ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਬੜਾ ਪੈਂਡਿੰਗ ਹੈ 2.5-3 ਸਾਲ ਤੋਂ। ਔਰ ਵਾਰਡ ਨੰਬਰ 21 ਸਾਡਾ ਪਾਲਾ ਵਾਲੀਆ, ਉਹਨਾਂ ਦੀ ਨੂੰਹ ਇੱਥੋਂ ਵਾਰਡ ਦੀ ਐਮਸੀ ਆ, ਕਾਉਂਸਲਰ ਹੈ, ਤੇ ਪਾਲਾ ਵਾਲੀਆ ਹੀ ਇਹਨਾਂ ਦੇ ਲੋਕਾਂ ਦੇ ਦੁੱਖ ਸੁੱਖ 'ਚ, ਡਿਵੈਲਪਮੈਂਟ ਦੇ ਕੰਮਾਂ 'ਚ, ਉਹ ਰੋਜ਼ਮੱਰਾ ਦੀ ਜ਼ਿੰਦਗੀ 'ਚ ਜੋ ਵੀ ਗੱਲਾਂ ਹੁੰਦੀਆਂ, ਐਮਸੀ ਦਾ ਬੜਾ ਵੱਡਾ ਇੱਕ ਰੋਲ ਹੁੰਦਾ। ਮੈਂ ਸਮਝਦਾ ਮੇਰੇ ਇੱਕ ਮਜ਼ਬੂਤ ਐਮਸੀਆਂ ਚੋਂ ਪਾਲਾ ਵਾਲੀਆ ਜੀ ਆ, ਖੜੇ ਹੁੰਦੇ ਲੋਕਾਂ ਨਾਲ ਤੇ ਬਹੁਤ ਲੜ ਕੇ ਇਹ ਤਾਂ ਲਿਟੀਗੇਸ਼ਨ ਚਲੇ ਗਿਆ ਸੀ ਟਿਊਬਵੈੱਲ, 3 ਸਾਲ ਹੋ ਗਏ ਬਣੇ ਨੂੰ, ਤੇ ਇਹ ਹਾਈ ਕੋਰਟ ਤੋਂ ਆਪਣੇ ਪੈਸੇ ਖਰਚ ਕੇ ਉਹ ਆਰਡਰ ਲੈ ਕੇ ਆਇਆ, ਕੇਸ ਲੜ ਕੇ ਵਾਪਸ ਚਾਲੂ ਕਰਾ। ਵਧਾਈ ਹੋਵੇ ਲੋਕਾਂ ਨੂੰ, ਫਾਇਦਾ ਤਿੰਨਾਂ ਵਾਰਡਾਂ ਨੂੰ ਹੋਣਾ, ਸਾਡੇ ਤਰਸੇਮ ਲਾਲ ਜੀ ਦੇ ਵਾਰਡ ਨੂੰ ਤੇ ਸ਼ਿੰਦੇ ਵਾਲੀਆ ਜੀ ਦੀ ਵਾਰਡ ਨੂੰ, ਉਹਨਾਂ ਨੂੰ ਵੀ ਫਾਇਦਾ ਹੋਣਾ। ਤੇ ਇਹ ਟਿਊਬਵੈੱਲ ਹਾਲੇ ਵੀ 4-5 ਸਾਡੇ 21 ਦੇ ਜਿਹੜੇ ਲੱਗੇ ਉਹ ਚਾਲੂ ਹੋਣ ਵਾਲੇ ਆ। ਹੁਣ ਕੰਮ ਇਹ ਕਾਰਪੋਰੇਸ਼ਨ ਦਾ ਹੁੰਦਾ ਤੇ ਪਤਾ ਨਹੀਂ, ਮੈਨੂੰ ਸਮਝ ਨਹੀਂ ਆ ਰਹੀ ਕਿ ਹੋ ਕਿਉਂ ਨਹੀਂ ਰਹੇ। ਕਾਂਗਰਸ ਦਾ ਰਾਜ ਹੁੰਦਾ, ਮੈਂ ਕਹਿਣਾ ਹੀ ਕਰ ਦੋ ਤੇ ਚਾਲੂ ਹੋ ਜਾਣਾ ਸੀ, ਹੋ ਜਾਣਾ।
ਸਿਆਸੀ ਜੇ ਗੱਲ ਕੀਤੀ ਜਾਵੇ ਤਾਂ ਕਾਰਪੋਰੇਸ਼ਨ ਜਿਹੜੀਆਂ ਚੋਣਾਂ ਉਹ ਸਿਰ ਤੇ ਹੈਗੀਆਂ ਨੇ, ਕੀ ਕਾਂਗਰਸ ਦੀ ਤਿਆਰੀ ਹੈਗੀ ਹੈ?
ਇਹ ਕਾਂਗਰਸ ਜਦ ਦਾ ਮੁਲਕ ਆਜ਼ਾਦ ਹੋਇਆ, ਆਜ਼ਾਦੀ ਤੋਂ ਪਹਿਲਾਂ ਵੀ ਲੋਕਾਂ ਦੀ ਲੜਾਈ ਲੜਦੇ ਆਏ, ਹਾਂਜੀ, ਤਾਂ ਆਜ਼ਾਦ ਇਹ ਮੁਲਕ ਹੋਇਆ। ਤੇ ਜਦ ਤੋਂ ਆਜ਼ਾਦ ਹੋਇਆ ਉਤੋਂ ਸਾਡੇ ਕਾਂਗਰਸਮੈਨ ਜ਼ਮੀਨ ਤੇ ਜੁੜੇ ਨੇ, ਉਹ ਲੋਕਾਂ 'ਚ ਖੜੇ ਹੁੰਦੇ, ਲੋਕਾਂ ਦੀਆਂ, ਜਿੱਦਾਂ ਮੈਂ ਪਾਲਾ ਜੀ ਦੀ ਗੱਲ ਕੀਤੀ, ਤੇ ਹੀ ਸਾਰੇ ਪੰਜਾਬ 'ਚ ਕਾਂਗਰਸਮੈਨ ਆ। ਤੇ ਜੇ ਕਹੀਏ ਕਿ ਕੋਈ ਖਾਸ ਤਿਆਰੀ, ਖਾਸ ਤਿਆਰੀ ਦੀ ਲੋੜ ਕੀ ਹੈ? ਜਿਹਨੇ ਰੋਜ਼ ਹੋਮਵਰਕ ਕਰਨਾ, ਰੋਜ਼ ਹੀ ਹੋਮਵਰਕ ਕਰਨਾ, ਉਹਨੂੰ ਕੀ ਤਿਆਰੀ ਕਰਨ ਦੀ ਕੀ ਲੋੜ ਹੈ? ਲੇਕਿਨ ਫਿਰ ਵੀ ਕਈ ਦਫਾ ਕੈਂਡੀਡੇਟ ਚੇਂਜ ਕਰਨਾ ਪੈਂਦਾ, ਕਈ ਦਫਾ ਨਵੇਂ ਕੈਂਡੀਡੇਟ ਹੁੰਦੇ ਆ। ਮੰਨ ਲਓ ਇੱਕ ਬਜ਼ੁਰਗ ਹੋ ਗਿਆ ਜਾਂ ਡੈਥ ਹੋ ਗਈ ਕਿਸੇ ਦੀ, ਉਹਦੀ ਜਗ੍ਹਾ ਹੋਰ ਕੈਂਡੀਡੇਟ। ਇਹ ਤਿਆਰੀਆਂ ਤਾਂ ਚੱਲ ਹੀ ਰਹੀਆਂ ਤੇ ਬਹੁਤ ਤਰੀਕੇ ਨਾਲ ਲੋਕ ਪੰਜਾਬ ਦੇ ਤਕੜੇ ਹੋ ਕੇ ਕਾਂਗਰਸ ਪਾਰਟੀ ਨੂੰ ਵੋਟ। ਜੇ ਸੁਖਬੀਰ ਸਿੰਘ ਬਾਦਲ ਔਰ ਬਾਕੀ ਦੇ ਲੋਕਾਂ ਦੇ ਉੱਤੇ ਅੱਜ ਤਾਈਂ ਮਾਫੀ ਨਹੀਂ ਮਿਲ ਰਹੀ, ਗੱਲ ਖਾਲੀ akal takhat sahib ਦੇ ਜਥੇਦਾਰ ਦੀ ਨਹੀਂ, ਸੰਗਤਾਂ ਵੀ ਮਾਫ ਨਹੀਂ ਕਰ ਰਹੀਆਂ। ਉਹਨਾਂ ਦੇ ਮਨ 'ਚ ਹੈ ਕਿ ਯਾਰ ਇਹ ਸਾਨੂੰ ਲੜਾਉਣ ਲਈ ਇਹ ਕੰਮ ਹੋ ਰਿਹਾ ਹੈ ਤੇ ਆਮ ਆਦਮੀ ਪਾਰਟੀ ਇਹਦੋਂ ਵੀ ਭੁਗਤੇਗੀ, ਰੌਲਾ ਕੋਈ ਨਹੀਂ ਹੈ। ਨਾਲੇ ਗੁਰੂ ਨਾਲ ਇਹ ਕੁਛ ਕਰਕੇ ਕੌਣ ਕਿੱਥੇ ਜਾ ਸਕਦਾ? ਸਾਡਾ ਗੁਰੂ ਦਿਆਲੂ ਵੀ ਬਹੁਤ ਹੈ ਤੇ ਡਾਢਾ ਵੀ ਬਹੁਤ ਹੈ।
ਅੱਜ ਜਿਹੜੀ ਸੁਖਬੀਰ ਬਾਦਲ ਨੂੰ ਤਨਖਾਹ ਲੱਗਣੀ, ਉੱਤੇ ਵੀ ਫੈਸਲਾ ਹੋਣਾ ਹੈ akal takhat sahib. ਬਹੁਤ ਸਾਰੀਆਂ ਸਿਆਸੀ ਲੋਕਾਂ ਦੀਆਂ ਨਜ਼ਰਾਂ ਨੇ, ਆਮ ਸਿੱਖ ਦੀਆਂ ਵੀ ਨਜ਼ਰਾਂ ਨੇ, ਤੁਸੀਂ ਕੀ ਕਹਿਣਾ?
ਮੈਂ ਤਾਂ ਇਹ ਕਹਾਂਗਾ ਕਿ ਜੋ akal takhat sahib ਦਾ ਹੁਕਮ ਹੈ ਉਹ ਸਾਰਿਆਂ ਨੂੰ ਪ੍ਰਵਾਨਿਤ ਹੈ, ਕਿੰਤੂ ਪਰੰਤੂ ਦੀ ਤਾਂ ਕੋਈ ਗੱਲ ਹੀ ਨਹੀਂ। ਹੁਕਮ akal takhat sahib ਦਾ ਹੋਣਾ ਮੰਨਣਾ ਸਾਰਿਆਂ ਨੇ ਆ, ਬਾਈ ਸੁਖਬੀਰ ਬਾਦਲ ਵੱਲੋਂ। ਜੇ ਕਿਸੇ ਨੂੰ ਵੀ akal takhat sahib ਤਲਬ ਕਰਦੇ ਆ ਤੇ ਉਹਦਾ ਤਾਂ ਫਿਰ ਸਿਰ ਨੀਵਾਂ ਹੀ ਆ, ਜੋ ਹੁਕਮ ਹੋ ਗਿਆ ਉਹਦੀ ਪਾਲਣਾ ਹੋਊਗੀ।
ਉਧਰ ਕਿਸਾਨ ਵੀ ਫਿਰ ਉਹਨਾਂ ਨੇ ਕਹਿ ਦਿੱਤਾ ਕਿ ਦਿੱਲੀ ਕੂਚ ਅਸੀਂ ਕਰਾਂਗੇ। ਪਿਛਲੇ ਦਿਨੀ ਜੋ ਵੀ ਘਟਨਾਕ੍ਰਮ ਹੋਇਆ, ਡੱਲੇਵਾਲ ਨੂੰ ਗ੍ਰਿਫਤਾਰ ਕੀਤਾ, ਇਹ ਸਾਰੇ ਸਿਨੈਰੀਓ ਨੂੰ ਕਿੱਦਾਂ ਦੇਖਦੇ?
ਦੇਖੋ, ਗੱਲ ਆ, ਅਗਰ ਅਸੀਂ ਗਹਿਰਾਈ 'ਚ ਜਾਈਏ ਤੇ ਜਦੋਂ ਤੋਂ ਕਾਲੇ ਕਾਨੂੰਨ ਲਾਗੂ ਕੀਤੇ ਗਏ, ਪੰਜਾਬ, ਹਰਿਆਣਾ ਔਰ ਵੈਸਟਰਨ ਯੂਪੀ ਦੇ ਕਿਸਾਨ ਬੀਜੇਪੀ ਸਰਕਾਰ ਦੇ ਅੱਗੇ ਝੁਕਿਆ ਨਹੀਂ। ਉਹਨਾਂ ਨੇ ਆਪਣੀ ਮੰਗ ਰੱਖੀ, ਇੱਕ ਸਾਲ ਤੋਂ ਵੱਧ ਅੰਦੋਲਨ ਚਲਾਇਆ ਦਿੱਲੀ ਤੇ, ਜਿੱਥੋਂ ਦਿੱਲੀ ਐਂਟਰ ਕਰੀਦਾ। ਉਹ ਕੋਈ ਛੋਟੀ ਗੱਲ ਨਹੀਂ ਸੀ, ਲੱਖਾਂ ਦੀ ਤਾਦਾਦ 'ਚ ਲੋਕ ਉੱਥੇ ਬੈਠੇ ਰਹੇ ਔਰ ਸਾਡੇ ਗਾਇਕ ਵੀਰ, ਉਹਨਾਂ ਦੀ ਜਿੰਨੀ ਤਾਰੀਫ ਕਰ ਲਾ ਉਨੀ ਥੋੜ੍ਹੀ ਆ। ਪੱਤਰਕਾਰ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਦੇ ਸੀਗੇ, ਚਾਹੇ ਉਹ ਪ੍ਰਿੰਟ ਮੀਡੀਆ ਦੇ ਸੀਗੇ, ਹਰ ਬੰਦੇ ਨੇ ਉਹਨਾਂ ਦੀ ਸਪੋਰਟ ਕੀਤੀ ਦੇਸ਼ ਵਿਦੇਸ਼ ਤੋਂ।
ਤੇ ਉਹ ਕਾਮਯਾਬ ਹੋਏ, ਉਹਨਾਂ ਨੂੰ ਆਸ਼ਵਾਸਨ ਦਵਾਏ ਗਏ ਤੇ ਉਹ ਵਾਪਸ ਘਰ ਪਰਤੇ, ਘਰ ਪਰਤੇ ਨਹੀਂ, ਉਹ ਫਿਰ ਮੁੱਕਰ ਗਏ। ਤੇ ਉਹਦੇ ਬਾਅਦ ਮੇਰੇ ਖਿਆਲ ਨਾਲ ਬੀਜੇਪੀ ਸਰਕਾਰ ਕਿਸਾਨ ਨੂੰ ਸਬਕ ਸਿਖਾਉਣਾ ਚਾਹੁੰਦੀ ਆ, ਚਾਹੇ ਉਹ ਕਿਤੇ ਦਾ ਵੀ ਹੋਵੇ, ਕਿ ਭਾਈ ਜੇ ਸਾਡੇ ਨਾਲ ਪੰਗਾ ਲਓਗੇ ਤਾਂ ਤੁਹਾਡਾ ਝੋਨਾ 300-300 ਰੁਪਏ ਕੁਇੰਟਲ ਘੱਟ ਤੁਲੇਗਾ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਸਾਡਾ ਉਹ ਸੂਬਾ ਜਿਹੜਾ ਖੇਤੀ ਤੇ ਨਿਰਭਰ ਹੈ। ਜੇ ਟੈਕਸ ਆਉਂਦਾ ਤਾਂ ਸਾਡਾ ਕੰਮ ਚੱਲਦਾ, ਜੇ ਖੇਤਾਂ 'ਚ ਮਜ਼ਦੂਰ ਥੋੜ੍ਹਾ ਕੰਮ ਕਰੇ, ਬਾਹਲਾ ਕੰਮ ਕਰੇ, ਮੰਡੀਆਂ 'ਚ ਕੰਮ ਕਰਦਾ ਮਜ਼ਦੂਰ, ਮਜ਼ਦੂਰ ਵੀ ਜੁੜਿਆ ਆ। ਜੇ ਵਪਾਰ ਦੀ ਗੱਲ ਕਰ ਲਓ, ਚਾਹੇ ਸ਼ੈਲਰ ਨੇ, ਚਾਹੇ ਆੜ੍ਹਤੀਏ ਨੇ, ਤੇ ਚਾਹੇ ਉਹ ਜਿਹੜਾ ਪੈਸਾ ਆਉਂਦਾ ਉਹ ਫਿਰ ਮਾਰਕੀਟ ਜਾਂਦਾ, ਮਨਿਆਰੀ ਦੇ, ਡਾਕਟਰਾਂ ਦੇ, ਹਸਪਤਾਲਾਂ ਦੇ ਵਿੱਚ। ਇਹ ਕਿਹੜੀ ਚੀਜ਼ ਹੈ ਜਿਹੜੀ ਖੇਤੀ ਬਗੈਰ ਆਪਾਂ ਸਮਝਦੇ ਵੀ ਚੱਲ ਸਕਦੀ ਹੈ? ਇਹੀ ਹੈ ਵੀ ਕਿਸਾਨ ਦੀ ਜੇਬ ਚੋਂ ਪਹਿਲਾਂ ਖਰੀਦਦਾਰ ਦੀ ਜੇਬ ਚੋਂ ਕਿਸਾਨ ਦੀ ਜੇਬ ਚੋਂ ਆਉਂਦਾ, ਫਿਰ ਕਿਸਾਨ ਦੀ ਜੇਬ ਚੋਂ ਮਜ਼ਦੂਰ ਦੀ ਵੀ ਜਾਂਦਾ, ਜਿਨ੍ਹਾਂ ਦੀਆਂ ਦੇਣਦਾਰੀਆਂ petrol, diesel, spare part, workshop, ਸਾਰੇ ਧੰਦੇ, ਕੱਪੜੇ, ਵਿਆਹ ਸ਼ਾਦੀਆਂ, ਪੈਲਸ, ਕੀ ਗਿਣਾਵਾਂ ਔਰ ਕੀ ਨਾ ਗਿਣਾਵਾਂ। ਇਹ ਰੁਟੇ ਸਾਡੀ ਐ ਘੁੰਮਦਾ, ਇਹ ਸਾਡੀ ਇਕਨੋਮੀ ਆ। ਤੇ ਇਹਦਾ ਅਸਰ ਪੰਜਾਬ ਤੇ ਬਹੁਤ ਵੱਡਾ ਆ। ਔਰ ਇਸ ਸਾਲ ਕਿਸਾਨ ਦੇ ਨਾਲ ਕਰੀਬ 3000 ਕਰੋੜ ਤੋਂ ਲੈ ਕੇ 5000 ਕਰੋੜ ਦੀ ਠੱਗੀ ਵੱਜੀ ਆ। ਉਹ ਜਿੱਥੇ ਕਿਸਾਨ ਨਾਲ ਵੱਜੀ ਆ, ਉੱਥੇ ਮਜ਼ਦੂਰ ਜਿਨ੍ਹਾਂ ਨੇ ਮਹੀਨੇ 'ਚ ਕੰਮ ਖਤਮ ਕਰਨਾ ਸੀ, ਉਹ ਦੋ ਦੋ ਢਾਈ ਢਾਈ ਮਹੀਨੇ ਰੁਲਦੇ ਰਹੇ ਮੰਡੀਆਂ। ਉਹਨਾਂ ਨੂੰ ਜਿਹੜੀ ਆਮਦਨ ਇੱਕ ਮਹੀਨੇ 'ਚ ਹੋਣੀ ਸੀ, ਉਹ 2.5 ਮਹੀਨੇ 'ਚ ਮਿਲੀ ਤੇ ਅੰਡਰਪੇਡ ਹੀ ਹੋਏ ਉਹ। ਫਿਰ ਉਹਨਾਂ ਨੇ ਕੰਮ ਹੋਰ ਕੋਈ ਕਰਨਾ ਸੀ, ਔਰ ਜੇ ਇੱਕ ਸਾਲ ਛੱਡ ਦੇਣ ਤਾਂ ਅਗਲੇ ਸਾਲ ਕੰਮ ਨਹੀਂ ਮਿਲਦਾ। ਸੋ ਇਹ ਨੁਕਸਾਨ ਪੰਜਾਬ ਦਾ ਬਹੁਤ ਵੱਡਾ ਹੋਇਆ।
ਪਰ ਕੇਂਦਰੀ ਮੰਤਰੀ ਰਵਨੀਤ ਬਿੱਟੂ ਬਿਆਨ ਦਿੰਦੇ ਨੇ ਕਿ ਕਿਸਾਨ ਲੀਡਰਾਂ ਨੇ ਜਾਇਦਾਦਾਂ ਬਹੁਤ ਬਣਾ ਲਈਆਂ, ਅਸੀਂ ਕਿਸਾਨ ਲੀਡਰਾਂ ਦੀਆਂ ਜਾਇਦਾਦਾਂ ਦੀ ਜਾਂਚ ਕਰਾਂਗੇ, ਤੇ ਹੁਣ ਉਹ ਬਿਆਨ ਦੇ ਰਹੇ ਨੇ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ।
ਦੇਖੋ ਜੀ, ਬਿੱਟੂ ਜੀ ਕੀ ਕਹਿੰਦੇ ਮੈਨੂੰ ਸਮਝ ਨਹੀਂ ਆਉਂਦੀ, ਉਹ ਤਾਂ ਬਿੱਟੂ ਜੀ ਦੱਸ ਸਕਦੇ ਆ। ਲੇਕਿਨ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਜੇ ਤਾਂ ਕਿਸੇ ਨੇ ਪੈਸੇ ਦਿੱਤੇ ਆਪਣੀ ਜੇਬ ਚੋਂ, ਫਿਰ ਉਹਦੇ ਪੈਸੇ ਕਿਸਾਨ ਵਾਲੇ ਸਕੂਟਰ ਲੈ ਲਿਆ, ਮੋਟਰਸਾਈਕਲ ਲੈ ਲਿਆ, ਘਰ ਬਣਾ ਲਿਆ, ਫਿਰ ਤਾਂ ਮੈਂ ਕੁਐਸਚਨ ਕਰਾਂ। ਜਦ ਮੈਂ ਦਿੱਤਾ ਹੀ ਕੁਝ ਨਹੀਂ ਤਾਂ ਮੈਂ ਕੌਣ ਹੈ ਕਰਨ ਵਾਲਾ? ਜਿਹਨਾਂ ਦਿੱਤੇ ਉਹ ਪੁੱਛਣ।
ਤੋ ਇਹ ਸਨ ਕਪੂਰਥਲਾ ਤੋਂ ਵਿਧਾਇਕ rana gurjit singh, ਜਿਨ੍ਹਾਂ ਨੇ ਇੱਥੇ ਪੰਪ ਦਾ ਉਦਘਾਟਨ ਕੀਤਾ ਤੇ ਨਿਗਮ ਚੋਣਾਂ ਦੀ ਤਿਆਰੀ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਕਾਂਗਰਸ ਹਮੇਸ਼ਾ ਹੀ ਕਿਸੇ ਵੀ ਪੱਧਰ ਦੀ ਚੋਣ ਹੋਵੇ ਤਿਆਰ ਰਹਿੰਦੀ ਹੈ, ਕਿਉਂਕਿ ਕਾਂਗਰਸ ਦਾ ਵਰਕਰ ਗਰਾਊਂਡ ਦੇ ਨਾਲ ਜੁੜਿਆ ਹੋਇਆ ਤੇ ਇਸ ਕਰਕੇ ਕਾਂਗਰਸ ਪੂਰੀ ਤਰ੍ਹਾਂ ਦੇ ਨਾਲ ਨਿਗਮ ਚੋਣਾਂ ਵਾਸਤੇ ਤਿਆਰ ਹੈ। ਕੈਮਰਾਮੈਨ ਗੁਰਦੇਵ ਦੇ ਨਾਲ Inderjit Singh Chahal, daily desk TV, Kapurthala.